ਅੱਛਾ।
ਹਾਂ।
ਅਹ ਬਾਅਦ ਦੇ ਵਿੱਚ ਜਦੋਂ ਇਹ ਇਹ ਮਤਲਬ ਇੱਥੇ ਬਚ ਰਹੇ ਉਹ?
ਹਾਂ, ਉਹ ਤੇ ਫ- ਫੇਰ ਗਏ ਨੇ ਉਹ, ਉਹ ਮਤਲਬ ਸਾਲ ਵਾਂਗੂ ਬਾਅਦ ਚ ਗਏ ਨੇ।
ਠੀਕ, ਜਦੋਂ ਟਿਕ ਟਿਕਾ ਹੋ ਗਿਆ।
ਹਾਂ।
ਅੱਛਾ, ਉਹਨਾਂ ਚੋਂ ਤੁਹਾਡੇ ਕੋਈ ਯਾਦ ਹੈ ਵੀ ਜਿਨ੍ਹਾਂ ਨਾਲ ਤੁਹਾਡੇ ਚ ਬਚਪਨ ਦੇ ਵਿੱਚ ਕੋਈ ਖੇਡਦੇ ਰਹੇ ਹੋਣ ਜਾਂ ਤੁਹਾਡੇ ਨਾਲ ਨੇੜਤਾ ਰਹੀ ਹੋਵੇ?
ਨਹੀਂ, ਉਹਨਾਂ ਦੇ ਕੋਈ ਛੋਟੇ ਬੱਚੇ ਨਹੀਂ ਤੇ ਅਸਲ।
ਹੂੰ।
ਇੱਕ ਇੱਕ ਹੁੰਦਾ ਸੀ ਬਸ, ਇਹ ਛੋਟਾ ਬੱਚਾ।
ਹਾਂ।
ਉਹ ਅਸਲ ਉਧਰ ਖੇਡਣ ਖੂਡਣ ਦਾ ਸਾਡਾ ਉਧਰ ਨਹੀਂ, ਆਪਣੇ ਇਧਰਲੇ ਪਾਸੇ।
ਇੱਕ ਹੋਰ ਹੁੰਦਾ ਸੀ ਇੱਥੇ ਬਜ਼ੁਰਗ, ਉਹ ਕਾਫੀ ਚਿਰ ਮਤਲਬ ਅਸੀਂ ਵੀ ਉਹ ਭੀੜੀ ਜਿਹੀ ਗਲੀ ਵਿੱਚੋਂ ਦੀ ਲੰਘਦੇ ਆ, ਇਕੱਲਾ ਹੀ ਰਹਿੰਦਾ ਹੁੰਦਾ ਸੀ, ਉਹਨੂੰ ਟਰੂ ਟਰੂ ਕਹਿੰਦੇ ਹੁੰਦੇ ਸੀ, ਸ਼ਾਇਦ ਇਲਮਦੀਨ ਉਹਦਾ।
ਟਰੂ ਟਰੂ।
ਹਾਂ, ਪੂਰਾ ਨਾਂ ਤਾਂ ਉਹਦਾ ਕੁਝ ਹੋਰ ਹੈ ਜੀ।
ਹਾਂ, ਉਹ ਤਾਂ ਪਿੱਛ- ਉਹ ਪਿੱਛੋਂ ਆ ਗਿਆ ਸੀ। ਉਹ ਪਾਕਿਸਤਾਨ ਚੋਂ ਪਤਾ ਨਹੀਂ ਕਿਵੇਂ ਆ ਗਿਆ।
ਹਾਂ, ਦੁਬਾਰੇ ਆ ਗਿਆ ਕਹਿੰਦੇ ਉਹ ਉੱਥੇ ਵਗ ਗਿਆ ਸੀ ਕਿਰਾਂ, ਕਹਿੰਦੇ ਉਹਦਾ ਜੀ ਨਹੀਂ ਲੱਗਿਆ, ਉਹ ਤਾਂ ਕਹਿੰਦਾ ਮੈਂ ਤਾਂ ਉੱਥੇ ਹੀ ਜਾਊਂਗਾ।
ਹਾਂ, ਦੁਬਾਰੇ ਆ ਗਿਆ। ਹਾਂ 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 ਇੱਕ- ਹਾਂ
ਇੱਥੇ ਹੀ ਰਿਹਾ ਉਹ, ਚਿਲਮ ਜੀ ਪੀਂਦਾ ਹੁੰਦਾ ਸੀ ਉਹ। ਤੇ ਉਹ ਮਤਲਬ ਤੁਹਾਡੇ ਘਰ ਤੋਂ ਮੇਰੇ ਖਿਆਲ ਉਹ ਜਿਹੜੀ ਭੀੜੀ ਜਿਹੀ ਗਲੀ ਜਾਂਦੀ ਸੀ ਗਾਹਾਂ ਨੂੰ।
ਹਾਂ, ਉਹ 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 ਮੰਗਾ ਮੁਸਲਮਾਨ ਉਹੀ ਵੱਜਦੀ ਸੀ ਉਹ।
ਅੱਛਾ ਅੱਛਾ, ਇੱਧਰ ਹੀ ਸੀਗੇ ਸਾਰੇ ਉਹ।
ਹਾਂ, ਉਹ ਉੱਥੋਂ ਕਿਹੜਾ ਮੋੜ ਸੀ, ਉਹ ਮੋੜ ਤੋਂ ਪਰਾਂ ਉਹੀ ਤੇ ਉਹਨਾਂ ਦੇ ਘਰ ਹੀ ਤੇ।
ਹਾਂ। ਅੱਛਾ ਅੱਛਾ।
ਹਾਂ
ਤੇ ਜਦੋਂ ਹਮਲਾ ਹੁੰਦਾ ਰਿਹਾ ਤਾਂ ਉੱਥੇ ਹੀ ਹੁੰਦਾ ਰਿਹਾ ਮਤਲਬ।
ਹਾਂ, ਉੱਥੇ ਹੀ ਹੁੰਦਾ ਰਿਹਾ ਬੜਾ।
ਹੂੰ, ਉੱਥੋਂ ਫਿਰ ਉਹ ਭੱਜ ਕੇ ਆਪਣੇ ਘਰ ਉੱਥੋਂ ਨੇੜੇ ਪੈਂਦੇ ਸੀ ਹਨਾ ਇਹ ਇੱਥੇ।
ਨਾ, ਉਹ ਉਹਨਾਂ ਚੋਂ ਕੋਈ ਨਹੀਂ ਆਇਆ ਆਪਣੇ ਘਰੇ।
ਅੱਛਾ।
ਆਪਣੇ ਘਰੇ ਤਾਂ ਲੁਹਾਰ ਹੀ ਆਏ ਆ। ਲੁਹਾਰ ਹੈ,
ਇਹ ਅੱਡ ਰਹਿੰਦੇ ਸੀਗੇ ਲਹਾਰ? ਇਹ ਲਹਾਰ ਅੱਡ ਰਹਿੰਦੇ ਸੀਗੇ?
ਹੋਰ ਲੁਹਾਰ ਪਰਾਂ ਉਹ ਉਹ ਗੁਰਦੁਆਰੇ ਵਾਲੇ ਖੂੰਜੇ ਤੇ ਉੱਥੇ ਨਿੰਮ ਹੁੰਦਾ ਦੇਖ।
ਹਾਂ, ਜਿਹੜਾ ਬ- ਬ- ਵੱਡੀ ਸੱਥ ਦੇ ਵਿੱਚ।
ਹਾਂ ਹਾਂ, ਉਹ ਉੱਥੇ ਤੇ ਇਹਨਾਂ ਦੇ ਘਰ।
ਅੱਛਾ, ਉੱਥੇ ਸੀਗੇ ਇਹ। ਹਾਂ ਹਾਂ, ਠੀਕ ਆ, ਉਹ ਤਾਂ ਮੈਂ ਦੇਖਿਆ ਪਿਆਰੇ ਦਾ ਮੁਖਤਿਆਰੇ ਦੇ ਨਾਲ ਨਾਲ ਸੀ ਭੀੜੇ ਜੇ ਘਰ।
ਹਾਂ ਹਾਂ, ਫਿਰ ਉਹ ਤਿੰਨ ਬਾਪ ਤੇ ਇਹਨਾਂ ਦੇ ਤਿੰਨ ਤਿੰਨ ਤੇ ਬਾਪ ਹੋਰੀ ਭਾਈ ਹੁੰਮਣ ਤੇ ਅਹ, ਇਹ ਬੱਗੂ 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 ਇਹਨਾਂ ਦਾ ਪਿਓ ਬੱਗੂ ਸੀ ਮੁਖਤਿਆਰੇ ਹੋਰਾਂ ਦਾ।
ਅੱਛਾ, ਕਿਹੜੇ ਕਿਹੜੇ ਸੀਗੇ? ਹਾਂ। ਠੀਕ ਠੀਕ ਹੈ।
ਇੱਕ ਇੱਕ ਦਾ ਨਾਂ ਇੰਦਰ ਸੀ, ਜਾਣੀ ਉਹ ਪੱਕੇ ਜਿਹੇ ਰੰਗ ਨਾਲ ਸੀਗਾ। ਉਹਦਾ ਉਹਦਾ ਮੁੰਡਾ ਇੱਕੋ ਹੀ ਸੀ, ਉਹ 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 ਵੀ ਸਾਡੇ ਹਾਣ ਦਾ ਸੀਗਾ।
ਹੂੰ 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 ਹੂੰ।
ਉਹ ਉਹ ਸਾਡੇ ਨਾਲ ਉਹ ਉਹ ਰਿਹਾ ਮੁਖਤਿਆਰਾ ਤੇ ਉਹ ਉਹ ਪ- ਪਹਿਲਾਂ ਰਹੇ ਨੇ।
ਠੀਕ ਠੀਕ ਹੈ। ਅੱਛਾ, ਇਹਦੇ ਚ ਮੈਂ ਇੱਕ ਗੱਲ ਭੁੱਲ ਨਾ ਜਾਵਾਂ, ਇੱਕ ਮੇਰਾ ਦੋਸਤ ਸੀਗਾ, ਉਹਨੇ ਪੁਰਾਣੇ ਰਿਕਾਰਡ ਦੇ ਵਿੱਚੋਂ ਅਹ, ਇੱਕ ਆਪਣੇ ਅਹ, ਪਿੰਡ ਦੇ ਤਿੰਨ ਬੰਦਿਆਂ ਬਾਰੇ ਅਹ, ਮਤਲਬ ਕ- ਕੱਢ ਕੇ ਮੈਨੂੰ ਚਿੱਠੀ ਭੇਜੀ ਸੀ, ਸਰਕਾਰੀ ਰਿਕਾਰਡ ਫਰੋਲ ਕੇ, ਵੀ ਉਹਨਾਂ ਨੂੰ ਅੰਗਰੇਜ਼ਾਂ ਵੇਲੇ ਕੈਦ ਹੋਈ ਸੀ ਲਾਹੌਰ, ਮਤਲਬ ਜਿਹੜਾ ਵਿਦੇਸ਼ੀ ਕੱਪੜੇ ਦਾ ਬਾਈਕਾਟ ਕਰਨ ਵਾਲਾ, ਅਹ, ਬਾਈਕਾਟ ਕਰਨ ਦਾ ਜਿਹੜਾ ਕਾਂਗਰਸ ਨੇ ਸੱਦਾ ਦਿੱਤਾ ਹੋਊਗਾ ਵੀ ਇਹ ਵਿਦੇਸ਼ੀ ਕੱਪੜਾ ਨਹੀਂ ਪਾਉਣਾ ਆਪਾਂ ਨੇ, ਉਦੋਂ ਸਾਢੇ ਚਾਰ ਮਹੀਨਿਆਂ ਦੀ ਕੈਦ ਹੋਈ ਸੀ।
ਅੱਛਾ ਅੱਛਾ। ਹਾਂ ਹਾਂ
ਇੱਕ ਤਾਂ ਸੀਗੇ ਬੱਗਾ ਸਿੱਖ, ਉਹ ਤਾਂ ਆਪਾਂ ਜਾਣਦੇ, ਉਹ ਸਾਡੇ ਸਾਡੇ ਵੇਲੇ ਰਹੇ ਹੈ ਨਾ।
ਹਾਂ ਹਾਂ।
ਦੋ ਬੰਦੇ ਹੋਰ ਸੀ ਉਹਨਾਂ ਚੋਂ, ਇੱਕ ਕੋਈ ਨੰਬਰਦਾਰ ਸੀਗਾ, ਕੋਈ ਤੁਹਾਡੇ ਯਾਦ ਹੋਵੇ ਵੀ ਕਿਹੜੇ ਬੰਦੇ ਸੀਗੇ ਉਹ ਮਤਲਬ?
ਨੰਬਰ ਦਾ ਉਹ ਉਹ
ਅਹ ਮੇਰੇ ਹੁਣ ਨਾਂ ਨਹੀਂ ਯਾਦ, ਮੈਂ ਤੁਹਾਨੂੰ ਫੇਰ ਉਹਨਾਂ।
ਮੇਰੇ ਵੀ ਉਹ ਉਹ ਮੇਰੇ ਨਹੀਂ ਹੈ ਹੈ ਹੈਗੇ ਸੀਗੇ ਮੇਰੇ, ਉਦੋਂ ਬੱਗੇ ਨਾਲ ਹੀ ਹੁੰਦੇ ਉਹ।
ਹਾਂ, ਦੋ ਦੋ ਬੰਦੇ ਹੋਰ ਆ, ਉਹ ਮਤਲਬ ਰਿਕਾਰਡ 'ਚ ਬੋਲਦੇ ਆ ਉਹਨਾਂ ਦੇ ਨਾਂ। ਉਹ ਮੈਂ ਇੱਥੇ ਇੱਕ ਦਿਨ ਇਹਨਾਂ ਨੇ ਕਿਸਾਨ ਯੂਨੀਅਨ ਵਾਲਿਆਂ ਨੇ ਕੀਤਾ ਸੀ ਕਿ ਦੋ ਤਿੰਨ ਸਾਲ ਹੋ ਗਏ ਇਕੱਠ, ਮੈਂ ਉੱਥੇ ਸਟੇਜ ਤੋਂ ਵੀ ਬੋਲਿਆ ਸੀ ਵੀ ਯਾਰ ਆਹ ਦੋ ਬੰਦਿਆਂ ਦੇ ਤੁਹਾਨੂੰ ਕੋਈ ਜਾਣਕਾਰੀ ਹੋਵੇ ਤਾਂ, ਤੇ ਪਰ ਉਹ ਮੈਨੂੰ ਕਿਸੇ ਨੇ ਮਤਲਬ।
ਉਹ ਬੱਗੇ ਨੂੰ ਤਾਂ ਪਤਾ ਸੀਗਾ।
ਹਾਂ, ਬੱਗਾ ਤਾਂ ਫਿਰ ਹੁਣ ਚਲਿਆ ਗਿਆ।
ਹਾਂ।
ਤੇ ਅਹ ਉਹ ਉਹ ਬੰਦੇ ਦੀ ਕਾਫੀ ਮਤਲਬ ਕੁਰਬਾਨੀ ਰਹੀ ਹੈ। ਜਦੋਂ ਭਗਤ ਸਿੰਘ ਨੂੰ ਫਾਂਸੀ ਦੇਣੀ ਸੀ, ਉਹ ਉਹ ਜੇਲ੍ਹ ਨੂੰ ਘੇਰਾ ਪਾਇਆ ਜਦੋਂ ਲੋਕਾਂ ਨੇ, ਉਹਨਾਂ ਦੇ ਵਿੱਚ ਵੀ ਸੀਗਾ ਇਹ। ਤੇ ਪਿੰਡ ਦੇ ਬਹੁਤਿਆਂ ਬੰਦਿਆਂ ਨੂੰ ਪਤਾ ਨਹੀਂ ਹੈਗਾ, ਪਰ ਉਹ ਉਹ ਬੰਦਾ ਬਹੁਤ ਦੂਰ ਤੱਕ ਅਹ ਮਤਲਬ।
ਉਹ ਉਹਨਾਂ ਉਹ ਚੀਜ਼ ਉਹਨਾਂ ਦਾ ਰਿਕਾਰਡ ਹੈਗਾ।
ਹਾਂਜੀ, ਉਹ ਜਿਹੜਾ ਸਰਕਾਰੀ ਰਿਕਾਰਡ ਹੈ ਨਾ ਸਜ਼ਾ ਹੋਈ ਦਾ, ਉਹ ਤਾਂ ਮੈਨੂੰ ਚਿੱਠੀ ਤੇ ਲਿਖ ਕੇ ਭੇਜਿਆ ਤਾਂ ਸਰਕਾਰ ਦੇ ਰਿਕਾਰਡ 'ਚ ਬੋਲਦਾ, ਉਹ ਬੰਦਿਆਂ ਦਾ ਵੀ ਬੋਲਦਾ।
ਹਾਂ।
ਉਹੀ ਮੈਂ ਪੁੱਛਿਆ ਸੀ, ਮੈਂ ਕਿਹਾ ਵੀ ਇੱਥੇ ਇਹ ਉਹ ਦੋ ਬੰਦਿਆਂ ਦੇ ਮੈਂ ਨਾਂ ਵੀ ਦੱਸੇ ਸੀ, ਹੁਣ ਮੇਰੇ ਯਾਦ ਨਹੀਂ, ਮੇਰੇ ਕੋਲ ਲਿਖੇ ਹੋਇਆ, ਉਹ ਉਹ ਕਾਰਡ ਦੀ ਫੋਟੋ ਵੀ ਪਈ ਹੈ ਮੇਰੇ ਕੋਲ, ਉਹ ਮੈਂ ਤੁਹਾਨੂੰ ਬਾਅਦ ਦੇ ਵਿੱਚ ਵੀ ਦੱਸ ਦਾਂਗਾ। ਚਲੋ ਹੁਣ ਇਸ ਤੋਂ ਅਗਲੀ ਗੱਲ ਹੈ ਜਿਹੜੀ ਅਹ, ਇੱਕ ਤਾਂ ਮਿਲਟਰੀ ਵਾਲਾ ਪੀਰੀਅਡ, ਕਦੋਂ ਤੁਸੀਂ ਭਰਤੀ ਹੋਏ, ਕਿੰਨੇ ਸਾਲ ਉਹਦੇ ਚ ਫੌਜ ਦੇ ਵਿੱਚ ਰਹੇ?
ਅਹ ਮੈਂ ਹੋਇਆ।